ਭਾਰਤ ਚੋਣ ਕਮਿਸ਼ਨ ਨੇ ਆਉਣ ਵਾਲੀਆਂ ਉਪ ਰਾਸ਼ਟਰਪਤੀ ਚੋਣਾਂ ਵੀਹ ਸੌ ਪੱਚੀ ਲਈ ਭਾਰਤ ਸਰਕਾਰ ਦੇ ਦੋ ਵਧੀਕ ਸਕੱਤਰ ਪੱਧਰ ਦੇ ਅਧਿਕਾਰੀਆਂ ਸੁਸ਼ੀਲ ਕੁਮਾਰ ਲੋਹਾਨੀਆ ਤੇ ਡੀ ਆਨੰਦਨ ਨੂੰ ਨਿਗਰਾਨ ਨਿਯੁਕਤ ਕੀਤਾ ਹੈ। ਜ਼ਿਕਰਯੋਗ ਹੈ ਕਿ ਉਪ ਰਾਸ਼ਟਰਪਤੀ ਦੀ ਚੋਣ ਲਈ ਸਿਆਸੀ ਸਰਗਰਮੀਆਂ ਤੇਜ਼ ਹੋ ਗਈਆਂ ਨੇ। ਨਾਮਜ਼ਦਗੀ ਪਰਚੇ ਦਾਖਲ ਕਰਨ ਦਾ ਕੱਲ੍ਹ ਆਖਰੀ ਦਿਨ ਸੀ। ਪੱਚੀ ਅਗਸਤ ਤੱਕ ਉਮੀਦਵਾਰ ਆਪਣੇ ਨਾਮ ਵਾਪਸ ਲੈ ਸਕਦੇ ਨੇ। ਉਪ ਰਾਸ਼ਟਰਪਤੀ ਦੀ ਚੋਣ ਲਈ ਵੋਟਾਂ ਨੌਂ ਸਤੰਬਰ ਨੂੰ ਪਵਾਈਆਂ ਜਾਣਗੀਆਂ ਤੇ VOTING ਤੋਂ ਬਾਅਦ ਵੋਟਾਂ ਦੀ ਗਿਣਤੀ ਹੋਵੇਗੀ। ਅੰਕੜਿਆਂ ਤੇ ਝਾਤ ਮਾਰੀਏ ਤਾਂ ਐਨਡੀਏ ਕੋਲ ਬਹੁਮਤ ਤੋਂ ਇਕੱਤੀ ਸੰਸਦ ਮੈਂਬਰ ਵੱਧ ਨੇ। ਲੋਕ ਸਭਾ 'ਚ ਇਸ ਵੇਲੇ ਪੰਜ ਸੌ ਬਤਾਲੀ ਤੇ ਰਾਜ ਸਭਾ ਦੋ ਸੌ ਚਾਲੀ ਸੰਸਦ ਮੈਂਬਰ ਨੇ, ਜਿਸ ਨਾਲ ਕੁੱਲ ਵੋਟਾਂ ਦੀ ਗਿਣਤੀ ਸੱਤ ਸੌ ਬਿਆਸੀ ਹੈ। ਬਹੁਮਤ ਲਈ ਤਿੰਨ ਸੌ ਇਕਾਨਵੇਂ ਵੋਟਾਂ ਦੀ ਲੋੜ ਹੈ, ਜਦਕਿ ਐਨਡੀਏ ਦੇ ਹੱਕ ਵਿੱਚ ਕੁੱਲ ਚਾਰ ਸੌ ਬਾਈ ਸੰਸਦ ਮੈਂਬਰ ਨੇ। ਦੂਜੇ ਪਾਸੇ ਇੰਡੀ ਗੱਠਜੋੜ ਕੋਲ ਸਿਰਫ ਤਿੰਨ ਸੌ ਬਾਰਾਂ ਸੰਸਦ ਮੈਂਬਰ ਨੇ, ਗਿਣਤੀ ਬਹੁਮਤ ਤੋਂ ਉਨਾਸੀ ਵੋਟਾਂ ਘੱਟ ਨੇ। ਉਪ ਰਾਸ਼ਟਰਪਤੀ ਦੀ ਚੋਣ ਜਗਦੀਪ ਧਨਖੜ ਵੱਲੋਂ ਇੱਕੀ ਜੁਲਾਈ ਨੂੰ ਅਚਾਨਕ ਆਪਣੇ ਅਹੁਦੇ ਤੋਂ ਅਸਤੀਫਾ ਦੇਣ ਦੇ ਚਲਦਿਆਂ ਹੋ ਰਹੀ ਹੈ। ਚੁਹੱਤਰ ਸਾਲ ਦੇ ਧਨਖੜ ਦਾ ਕਾਰਜਕਾਲ ਦਸ ਅਗਸਤ ਵੀਹ ਸੌ ਸਤਾਈ ਤੱਕ ਸੀ। ਉਹਨਾਂ ਨੇ ਸਿਹਤ ਕਾਰਨਾਂ ਦੇ ਚਲਦਿਆਂ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ।